ਜੋ ਕੱਲ ਫੈਸਲਾ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਜੋ ਕੀਤਾ ਹੈਗਾ, ਸਰਾਹਨਾਯੋਗ ਹੈ।
ਇਹਦੇ ਨਾਲ ਰੈਵਨਿਊ ਤੁਸੀਂ ਦੇਖੋ 3-4 ਗੁਣਾ ਰੈਵਨਿਊ ਵਧੂਗਾ।
ਤੇ NOC ਨਹੀਂ ਹੈਗੀ ਤਾਂ ਵਿਕਦੇ ਸੌਦੇ ਨਹੀਂ ਹੁੰਦੇ ਸੀ, ਪ੍ਰਾਪਰਟੀ ਵਾਲੇ ਜਿਹੜੇ ਡੀਲਰ ਸੀ ਉਹ ਵੀ ਪਰੇਸ਼ਾਨ ਹੋਏ ਪਏ ਸੀ। ਹੁਣ ਮਹਾਰਾਜ ਕਰੇਗਾ ਸਭ ਦੇ ਕੰਮ ਵੀ ਚੱਲਣਗੇ ਜੀ।
ਪ੍ਰਾਪਰਟੀ ਦਾ ਜਿਹੜਾ ਕਾਰੋਬਾਰ ਕਰਦੇ ਨੇ ਉਹ ਵੀ ਖੁਸ਼ ਨੇ ਤੇ ਜਿਹੜੀ ਪਬਲਿਕ ਹੈ ਉਹ ਵੀ ਬਹੁਤ ਖੁਸ਼ ਹੈ।
ਤੇ ਇੱਕ ਵਾਰ ਉਹਨਾਂ ਨੇ ਇੱਕ ਹੋਰ ਬੇਨਤੀ ਕਰਨੀ ਆ ਵੀ ਜਿਹੜਾ ਨਸ਼ੇ ਵਾਲਾ ਬਾਜ਼ਾਰ ਹੈ ਨਾ, ਇਹਦੇ ਉੱਪਰ ਥੋੜ੍ਹੀ ਜਿਹੀ ਠੱਲ ਪਾਈ ਜਾਵੇ।
ਤੀਜੀ ਇਹਦੇ ਨਾਲ ਭਰੂਗਾ ਜੀ, ਮੈਂ ਪਹਿਲਾਂ ਹੀ ਕਹਿ ਚੁੱਕਿਆ।
ਸਰਕਾਰ ਦਾ ਲੱਗਦਾ ਖਜ਼ਾਨਾ ਭਰੂਗਾ ਹੁਣ ਇਹਦੇ ਨਾਲ?
ਅੱਜ ਕੱਲ੍ਹ ਤਾਂ ਲੋਕੀ ਕਹਿੰਦੇ ਨੇ ਖੁੱਲ੍ਹਾ ਇਲਾਕਾ ਹੋਵੇ, ਸਾਫ਼ ਸੁਥਰਾ ਹੋਵੇ, ਦਰਖਤ ਲੱਗੇ ਹੋਣ, ਠੰਡੀ ਹਵਾ ਹੋਵੇ, ਪਾਰਕਾਂ ਵੱਡੀਆਂ ਹੋਣ ਤੇ ਉੱਥੇ ਚਾਰ ਪੈਸੇ ਬੰਦਾ ਫਾਲਤੂ ਵੀ ਖਰਚ ਕਰ ਦਿੰਦਾ ਜੀ।
ਗਲਤ ਕਲੋਨੀਆਂ ਕੱਟ ਦੇਣੀਆਂ ਉਹਨਾਂ ਨੇ, ਇਲੀਗਲ ਕਲੋਨੀਆਂ ਕੱਟ ਦੇਣੀਆਂ, ਜਿਸ ਦੇ ਵਿੱਚ ਬਾਅਦ ਚ ਮੀਟਰ ਨਹੀਂ ਲੱਗਣਾ, ਪਾਣੀ ਨਹੀਂ ਮਿਲਣਾ, ਫਿਰ ਲੋਕ ਪਰੇਸ਼ਾਨ ਹੁੰਦੇ ਕਿਉਂਕਿ ਪੈਸਾ ਲੋਕਾਂ ਦਾ ਲੱਗਦਾ ਹੁੰਦਾ ਸੀ। ਲੱਗਦਾ ਕਿ ਉਹਨਾਂ ਦਾ ਜਿਹੜਾ ਸਜ਼ਾ ਦਾ ਪ੍ਰਾਵਧਾਨ ਲਿਆਂਦਾ, ਉੱਤੇ ਵੀ ਫਿਰ ਜਿਹੜੇ ਗੈਰ ਕਾਨੂੰਨੀ ਕਲੋਨੀਆਂ ਕੱਟਣ ਵਾਲੇ ਕਲੋਨਾਈਜ਼ਰਸ ਨੇ ਉਹਨਾਂ ਤੇ ਵੀ ਨੱਥ ਪਏਗੀ।
ਕਈ ਵਾਰ ਅਸੀਂ ਪਰੇਸ਼ਾਨ ਸੀ ਕਿ ਸਰਕਾਰ ਇਹ ਗਲਤ ਕਰ ਰਹੀ ਹੈ।
ਕਿਉਂਕਿ ਰਜਿਸਟਰੀਆਂ ਲੋਕੀ ਨਾ ਤਾਂ ਬਿਜ਼ਨਸ ਚੱਲ ਰਿਹਾ ਸੀ, ਨਾ ਰਜਿਸਟਰੀਆਂ ਹੋ ਰਹੀਆਂ ਸੀ, ਨਾ ਕੁਛ ਹੋ ਰਿਹਾ ਸੀ। ਹਰ ਅਫਸਰ ਉਸ ਟਾਈਮ ਬੜੀ ਕੂਸ ਚੱਲ ਰਹੀ ਸੀ ਜੀ। ਹੁਣ ਜਿਹੜਾ ਇਹਨਾਂ ਨੇ ਕੱਲ੍ਹ ਕਰਤਾ ਜੀ, NOC ਤੋਂ ਬਗੈਰ 500 ਗਜ ਦਾ ਪਲਾਟ ਜਿਹੜਾ ਹੈਗਾ ਉਹ ਰਜਿਸਟਰੀਆਂ ਹੋਣਗੀਆਂ। ਅਸੀਂ ਤਹਿ ਦਿਲੋਂ ਸਰਦਾਰ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦੇ ਹਾਂ।
ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੱਲ ਇੱਕ ਮਹੱਤਵਪੂਰਨ ਬਿੱਲ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤਾ। ਲੋਕਾਂ ਨੂੰ ਪ੍ਰਾਪਰਟੀਆਂ ਲੈਣ ਦੇ ਵਾਸਤੇ, ਉਹਨਾਂ ਰਜਿਸਟਰੀ ਕਰਾਉਣ ਵਾਸਤੇ ਬਹੁਤ ਜ਼ਿਆਦਾ ਦਿੱਕਤ ਪਰੇਸ਼ਾਨੀ ਆਉਂਦੀ ਸੀ। NOC ਦਾ ਮਸਲਾ ਬਹੁਤ ਜ਼ਿਆਦਾ ਉਹ ਵਧਿਆ ਹੋਇਆ ਸੀਗਾ, ਕੋਲੋਨਾਈਜ਼ਰਸ ਨਾਰਾਜ਼ ਸੀਗੇ ਤੇ ਲੋਕ ਵੀ ਨਾਰਾਜ਼ ਸੀਗੇ। ਤਾਂ ਕੱਲ ਵਿਧਾਨ ਸਭਾ ਦੇ ਵਿੱਚ ਇੱਕ ਬਿੱਲ ਪੇਸ਼ ਹੋਇਆ ਕਿ 500 ਗਜ ਦਾ ਜਿਹੜਾ ਪਲਾਟ ਹੋਏਗਾ ਉਸ ਦੀ ਰਜਿਸਟਰੀ ਦੇ ਵਾਸਤੇ NOC ਨਹੀਂ ਚਾਹੀਦੀ ਹੋਏਗੀ ਤੇ ਨਵੀਆਂ ਜਿਹੜੀਆਂ ਜੇਕਰ ਕੋਈ ਕਲੋਨਾਈਜ਼ਰ ਕਲੋਨੀ ਕੱਟੇਗਾ ਸਰਕਾਰ ਦੇ ਵਿੱਚ ਟੈਕਸ ਭਰੇ ਤੋਂ ਬਿਨਾਂ, ਜਾਲੀ ਜਿਹੜੀਆਂ ਕਲੋਨੀਆਂ ਕੱਟੇਗਾ, ਤਾਂ ਉਸ ਦੇ ਵਾਸਤੇ ਜੁਰਮਾਨਾ ਅਤੇ ਸਜ਼ਾ ਦਾ ਵੀ ਪ੍ਰਾਵਧਾਨ ਉਸ ਬਿੱਲ ਦੇ ਵਿੱਚ ਲੈ ਕੇ ਆਂਦਾ। ਤਾਂ ਇਸ ਫੈਸਲੇ ਤੋਂ ਬਾਅਦ ਲੋਕਾਂ ਦੇ ਵਿੱਚ ਕਿੰਨੀ ਕੁ ਸਰਕਾਰ ਦੇ ਪ੍ਰਤੀ ਉਹ ਖੁਸ਼ੀ ਹੈ ਕਿ ਜਾਂ ਇਸ ਫੈਸਲੇ ਦੇ ਖਿਲਾਫ ਨੇ ਲੋਕ, ਗੱਲਬਾਤ ਕਰਦੇ ਆ। ਸਾਡੇ ਨਾਲ ਕੁਝ ਲੁਧਿਆਣੇ ਦੇ ਲੋਕ ਮੌਜੂਦ ਨੇ। ਸਰ, ਕੱਲ ਵਿਧਾਨ ਸਭਾ ਦੇ ਵਿੱਚ ਬਿੱਲ ਪੇਸ਼ ਹੋਇਆ NOCਆਂ ਨੂੰ ਲੈ ਕੇ ਵੀ 500 ਗਜ ਦੇ ਪਲਾਟ ਨੂੰ NOC ਦੀ ਲੋੜ ਨਹੀਂ ਪਏਗੀ, ਕਿਸ ਤਰ੍ਹਾਂ ਸਰਕਾਰ ਦਾ ਇਹ ਫੈਸਲਾ ਦੇਖਦੇ ਹੋ?
ਬਹੁਤ ਵਧੀਆ ਇਹ ਫੈਸਲਾ ਹੋਇਆ। ਬਹੁਤ ਲੰਬੇ ਟਾਈਮ ਤੋਂ ਇੰਤਜ਼ਾਰ ਸੀਗਾ, ਲੋਕ ਥੋੜ੍ਹੇ ਪਰੇਸ਼ਾਨ ਹੋ ਗਏ ਸੀ ਇਹਨੂੰ ਲੈ ਕੇ ਕਿ NOC ਤੋਂ ਬਿਨਾਂ ਰਜਿਸਟਰੀ ਨਹੀਂ ਹੋ ਸਕਦੀ, ਫਿਰ ਤੁਹਾਡਾ ਬਿਜਲੀ ਦਾ ਕਨੈਕਸ਼ਨ ਨਹੀਂ ਲੱਗਦਾ ਸੀਗਾ।
ਬਿਲਕੁਲ।
ਤੇ ਇਹ ਫੈਸਲਾ ਨੂੰ ਬਹੁਤ ਹੀ ਅੱਛੇ ਜਿਹੜਾ ਹੈਗਾ ਹਾਵ ਭਾਵ ਦੇ ਨਾਲ ਇਹਨੂੰ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਅਸੀਂ ਸਵੀਕਾਰ ਕਰਦੇ ਹਾਂ ਔਰ ਬਹੁਤ ਹੀ ਵਧੀਆ ਫੈਸਲਾ ਜਿਹੜਾ ਹੈਗਾ ਸਰਕਾਰ ਨੇ ਇਹਦੇ ਵਿੱਚ ਕੀਤਾ ਹੈਗਾ ਕਿ ਹੁਣ ਰਜਿਸਟਰੀ ਜਿਹੜੀ ਹੈਗੀ ਹੈ ਉਹ ਬਿਨਾਂ NOC ਦੇ ਹੋ ਜਾਏਗੀ ਔਰ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਉਹ ਬਚੇਗੀ।
ਹਾਂ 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 ਹਾਂ।
ਤੇ ਲੋਕ
ਕਿੰਨੀ ਕੁ ਲੱਗਦਾ ਕਿ ਸਮੇਂ ਦੀ ਕਿੰਨੀ ਕੁ ਲੋੜ ਸੀ ਇਸ ਦੀ, ਕਿਉਂਕਿ ਪਿਛਲੇ ਕੁਝ ਸਮਿਆਂ ਤੋਂ ਇਹੀ ਕਿਹਾ ਜਾ ਰਿਹਾ ਮਾਰਕੀਟ 'ਚ ਕਿ ਪ੍ਰਾਪਰਟੀਆਂ ਦਾ ਕੰਮ ਠੱਪ ਹੋਇਆ ਪਿਆ, ਇਸ ਦੇ ਨਾਲ ਲੱਗਦਾ ਕਿ ਪ੍ਰਾਪਰਟੀਆਂ ਨੂੰ ਹੁੰਗਾਰਾ ਵੀ ਮਿਲੇਗਾ?
ਬਿਲਕੁਲ ਹੁੰਗਾਰਾ ਮਿਲੇਗਾ ਸਰ।
ਹਾਂ
ਪ੍ਰਾਪਰਟੀਆਂ ਦਾ ਕੰਮ ਡੈਫੀਨੇਟਲੀ ਥੋੜ੍ਹਾ ਘੱਟ ਗਿਆ ਸੀਗਾ ਕਿਉਂਕਿ ਰਜਿਸਟਰੀ ਨਹੀਂ ਹੋ ਸਕਦੀ ਸੀ, NOC ਨੂੰ ਥੋੜ੍ਹਾ ਟਾਈਮ ਲੱਗਦਾ ਸੀ।
ਹਾਂ ਹੂੰ
ਸੋ ਇਹਦੇ ਕਰਕੇ ਹੁਣ ਪ੍ਰਾਪਰਟੀ ਨੂੰ ਬਹੁਤ ਵੱਡਾ ਹੁੰਗਾਰਾ ਮਿਲੇਗਾ ਔਰ ਲੋਕ ਜਿਨ੍ਹਾਂ ਨੂੰ ਰਜਿਸਟਰੀਆਂ ਕਰਾਉਣੀਆਂ ਸੀ, ਆਪਣੇ ਮਕਾਨ ਬਣਾਉਣੇ ਆ, ਕਨੈਕਸ਼ਨ ਲੈਣੇ ਆ, ਸਭ ਕੁਝ ਕਰਨਾ, ਉਹ ਸਾਰੇ ਹੁਣ ਕਰ ਪਾਣਗੇ ਔਰ ਇਮੀਡੀਏਟ ਬੇਸਿਸ ਦੇ ਉੱਤੇ ਇੱਕ ਬਹੁਤ ਅੱਛਾ ਰੈਵਨਿਊ ਵੀ ਕ੍ਰੀਏਟ ਹੋਏਗਾ। ਇਹਦੇ ਨਾਲ ਸਰਕਾਰ ਨੂੰ ਵੀ ਫਾਇਦਾ ਹੋਏਗਾ ਤੇ ਲੋਕਾਂ ਨੂੰ ਵੀ ਫਾਇਦਾ ਹੋਏਗਾ।
ਅੰਕਲ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਤੁਹਾਡੀ ਉਮਰ ਵੀ ਕਾਫੀ ਲੱਗ ਰਹੀ ਹੈ, ਬਹੁਤ ਸਮੇਂ ਤੋਂ ਤੁਸੀਂ ਵੀ ਦੇਖ ਰਹੇ ਹੋਵੋਗੇ, ਲੋਕਾਂ ਦੀ ਇਹ ਮੰਗ ਹੋਏਗੀ NOC ਦੀ। ਹੁਣ ਵਿਧਾਨ ਸਭਾ ਦੇ ਵਿੱਚ ਬਿੱਲ ਪੇਸ਼ ਹੋਇਆ, ਕਿਸ ਤਰ੍ਹਾਂ ਦੇਖਦੇ ਹੋ ਸਰਕਾਰ ਦੇ ਫੈਸਲੇ ਨੂੰ?
ਸਭ ਤੋਂ ਪਹਿਲੇ ਤਾਂ ਮੈਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕੱਲ ਫੈਸਲਾ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਜੋ ਕੀਤਾ ਹੈਗਾ, ਸਰਾਹਨਾਯੋਗ ਹੈ, ਕਿਉਂਕਿ ਰਜਿਸਟਰੀਆਂ ਲੋਕੀ ਨਾ ਤਾਂ ਬਿਜ਼ਨਸ ਚੱਲ ਰਿਹਾ ਸੀ, ਨਾ ਰਜਿਸਟਰੀਆਂ ਹੋ ਰਹੀਆਂ ਸੀ, ਨਾ ਕੁਛ ਹੋ ਰਿਹਾ ਸੀ। ਹਰ ਅਫਸਰ ਉਸ ਟਾਈਮ ਬੜੀ ਕੂਸ ਚੱਲ ਰਹੀ ਸੀ ਜੀ। ਹੁਣ ਜਿਹੜਾ ਇਹਨਾਂ ਨੇ ਕੱਲ ਕਰਤਾ ਜੀ, NOC ਤੋਂ ਬਗੈਰ 500 ਗਜ ਦਾ ਪਲਾਟ ਜਿਹੜਾ ਹੈਗਾ, ਉਹ ਰਜਿਸਟਰੀਆਂ ਹੋਣਗੀਆਂ। ਅਸੀਂ ਤਹਿ ਦਿਲੋਂ ਸਰਦਾਰ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦੇ ਹਾਂ। ਤੇ ਨਾਲ ਨਾਲ ਇੱਕ ਹੋਰ ਵੀ ਹੈ ਜੀ, ਜਦੋਂ ਵੀ ਕੋਈ ਵਿਚਾਰਾ ਮਕਾਨ ਬਣਾਉਂਦਾ ਸੀ, ਮਕਾਨ ਹੁੰਦਾ ਸੀ, ਕਹਿੰਦੇ NOC ਨਹੀਂ ਹੈਗੀ ਤਾਂ ਮੀਟਰ ਵੀ ਨਹੀਂ ਲੱਗਦੇ ਸੀ, ਬਿਜਲੀ ਦੀ ਵੀ ਸਹੂਲਤ ਆ ਜਾਏਗੀ। ਇਸ ਵਾਸਤੇ ਜਿਹੜੀ ਇਹ ਸਰਕਾਰ ਹੈਗੀ ਆ ਆਪਣੇ ਸਰਦਾਰ ਭਗਵੰਤ ਸਿੰਘ ਮਾਨ ਦੀ, ਅਸੀਂ ਇਹਨਾਂ ਦਾ ਦੇਖ ਰਹੇ ਹਾਂ ਜੀ, ਇਹਨਾਂ ਜੋ ਇਹ ਫੈਸਲਾ ਕੀਤਾ ਹੈਗਾ, ਇਹ ਬਹੁਤ ਹੀ ਪਬਲਿਕ ਦੇ ਵਿੱਚ ਸਰਾਹਨਾਯੋਗ ਹੈਗਾ। ਤੇ ਨਾਲ ਦੇ ਨਾਲ ਇਹਦੇ ਵਿੱਚ ਇਹ ਵੀ ਫਰਕ ਪਏਗਾ ਜੀ, ਹੁਣ ਜਿਹੜੇ ਕਲੋਨੀਆਂ ਜਿਹੜੀਆਂ ਨੇ, ਹੁਣ ਲੋਕੀ ਜਿਹੜੇ ਪਲਾਟ ਵਿਕਣਗੇ, ਪਹਿਲੇ ਵਿਕ ਨਹੀਂ ਰਹੇ ਸੀ, ਕੋਈ NOC ਨਹੀਂ ਹੈਗੀ ਤਾਂ ਵਿਕਦੇ ਸੌਦੇ ਨਹੀਂ ਹੁੰਦੇ ਸੀ। ਪ੍ਰਾਪਰਟੀ ਵਾਲੇ ਜਿਹੜੇ ਡੀਲਰ ਸੀ, ਉਹ ਵੀ ਪਰੇਸ਼ਾਨ ਹੋਏ ਪਏ ਸੀ। ਹੁਣ ਮਹਾਰਾਜ ਕਰੇਗਾ ਵੀ ਸਭ ਦੇ ਕੰਮ ਵੀ ਚੱਲਣਗੇ ਜੀ, ਪਬਲਿਕ ਦਾ ਵੀ ਕੰਮ ਚੱਲੇਗਾ, ਲੋਕੀ ਮਕਾਨ ਬਣਾਉਣਗੇ, ਉਹਨਾਂ ਨੂੰ ਸੁੱਖ ਦਾ ਸਾਹ ਲੈਣਗੇ ਜੀ। ਅਸੀਂ ਤਹਿ ਦਿਲੋਂ ਸਰਦਾਰ ਭਗਵੰਤ ਸਿੰਘ ਮਾਨ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਸਰ, ਪਹਿਲਾਂ ਜਦੋਂ ਰਜਿਸਟਰੀਆਂ ਹੁੰਦੀਆਂ ਸੀ, ਲੋਕ ਇਲਜ਼ਾਮ ਲਗਾਉਂਦੇ ਹੁੰਦੇ ਸੀ ਕਿ ਜਿਹੜੇ ਉੱਥੇ ਅਫਸਰ ਬੈਠਦੇ ਨੇ, ਬਹੁਤ ਭ੍ਰਿਸ਼ਟਾਚਾਰ ਉੱਥੇ ਚੱਲਦਾ, ਪੈਸੇ ਲਏ ਜਾਂਦੇ ਰਜਿਸਟਰੀਆਂ ਕਰਾਉਣ ਦੇ ਵੇਲੇ, NOC ਦੇ ਵਿੱਚ ਭ੍ਰਿਸ਼ਟਾਚਾਰ ਚੱਲਦਾ। ਲੱਗਦਾ ਕਿ ਉਹ ਸਾਰਾ ਹੁਣ ਖਤਮ ਵੀ ਹੋ ਜਾਏਗਾ?
ਬਿਲਕੁਲ ਹੋਏਗਾ ਜੀ। ਪਹਿਲੇ ਹੁਣ ਮੇਰੀ ਗੱਲ ਸੁਣੋ, ਹੁਣ ਕਈ ਇੱਥੇ ਕਈ ਲੋਕੀ ਹੁਣ ਜਦੋਂ ਅਸੀਂ ਜਾਂਦੇ ਹਾਂ, ਕੋਈ ਪੁੱਛ ਲੈਂਦੇ ਨੇ ਜੀ, ਹਾਂਜੀ ਕੀ ਹੈ ਜੀ, ਕਰਦੇ ਜੀ ਉੱਥੇ ਇਤਨੀ ਇਤਨੀ ਘੂਸ ਮੰਗਦੇ ਨੇ, ਕੋਈ ਇਤਨੀ ਮੰਗ ਰਿਹਾ, ਕੋਈ ਇਤਨੀ ਮੰਗ ਰਿਹਾ। ਪਬਲਿਕ ਬਹੁਤ ਪਰੇਸ਼ਾਨ ਸੀ। ਹੁਣ ਜਿਹੜੀਆਂ ਰਜਿਸਟਰੀਆਂ ਹੋ ਜਾਣਗੀਆਂ ਤੇ ਸਰਕਾਰ, ਤੁਹਾਨੂੰ ਪਤਾ ਵੈਸੇ ਹੀ ਹੁਣ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਬੜੀ ਇਮਾਨਦਾਰ ਤੇ ਸੱਚੀ ਸੁੱਚੀ ਸਰਕਾਰ ਹੈਗੀ ਹੈ। ਇਹਨਾਂ ਨੇ ਠੱਲ ਪਾਈ ਹੋਈ ਹੈ। ਵੈਸੇ ਹੁਣ ਪਹਿਲੇ ਟਾਈਮ ਨਾਲੋਂ ਹੁਣ ਬਹੁਤ ਫਰਕ ਹੈ ਜੀ, ਜਿਹੜੀ ਕਿਸੇ ਤਰ੍ਹਾਂ ਦੀ ਕੋਈ ਘੂਸ ਨਹੀਂ ਚੱਲ ਰਹੀ। ਪਹਿਲੇ ਰਿਸ਼ਵਤ ਖੁੱਲ੍ਹੇ ਆਮ ਚੱਲਦਾ ਸੀ ਜੀ। ਹੁਣ ਚਲੋ ਦੇਰ ਹੈ ਦਰੁਸਤ ਹੈ, ਹੁਣ ਚਲੋ ਹਲੇ ਤੱਕ ਹੈਗੀ ਥੋੜੀ ਬਹੁਤੀ, ਹਲੇ ਵੀ ਚੱਲਦੀ ਹੈ, ਪਰ ਉਹ ਲੁਕ ਛੁਪ ਕੇ, ਸ਼ਰੇਆਮ ਕੋਈ ਐਸੀ ਨਹੀਂ ਹੈ ਵੀ ਰਿਸ਼ਵਤ ਕੋਈ ਹੋ ਜਾਏ। ਹਰ ਚੀਜ਼ ਤੇ ਇਹਨਾਂ ਨੇ ਲਗਾਮ ਲਾਈ ਹੋਈ ਹੈ। ਅਸੀਂ ਇਸ ਦੇ ਵਾਸਤੇ ਵੀ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਇੱਕ ਵਾਰ ਉਹਨਾਂ ਨੇ ਇੱਕ ਹੋਰ ਬੇਨਤੀ ਕਰਨੀ ਆ ਵੀ ਜਿਹੜਾ ਨਸ਼ੇ ਵਾਲਾ ਬਾਜ਼ਾਰ ਹੈ ਨਾ, ਇਹਦੇ ਉੱਪਰ ਥੋੜੀ ਜਿਹੀ ਠੱਲ ਪਾਈ ਜਾਵੇ। ਨਸ਼ੇ ਦਾ ਬਾਜ਼ਾਰ ਹੈਗਾ, ਬਹੁਤ ਗੰਦਾ ਬਾਜ਼ਾਰ ਹੈ। ਉਹਦੇ ਵਿੱਚ ਆਪਣੀ ਜਿਹੜੀ ਪੰਜਾਬ ਦੀ ਜਵਾਨੀ ਹੈਗੀ ਹੈ, ਆਪਣੇ ਪਹਿਲੇ ਵੇਖ ਲਓ, ਪਹਿਲਾ ਟਾਈਮ ਹੁੰਦਾ ਸੀ ਪੰਜਾਬ ਦੇ ਵਿੱਚ ਕਿਵੇਂ ਹਸ਼ਟ ਪੁਸ਼ਟ ਸਾਰੇ ਮੁੰਡੇ ਤਕੜੇ ਆ, ਇਹ ਖੇਡਾਂ ਖਿਡਾਰੀਆਂ ਵਿੱਚ। ਹੁਣ ਪੰਜਾਬ ਨੂੰ ਨਸ਼ੇ 'ਚ ਪਾਤਾ। ਅਸੀਂ ਇਹ ਵੀ ਮਾਨ ਸਾਹਿਬ ਦੇ ਬੇਨਤੀ ਕਰਦੇ ਹਾਂ, ਜਿਵੇਂ ਤੁਸੀਂ ਇਹ ਸਰਾਹਨਾਯੋਗਾ ਕੰਮ ਕੀਤਾ NOC ਬੰਦ ਕਰਕੇ, ਹਾਂਜੀ, ਤੇ ਹੁਣ ਇੱਕ ਇਹ ਵੀ ਕਰ ਦਿਓ, ਨਸ਼ੇ ਤੇ ਲਗਾਮ ਲਗਾ ਦਿਓ ਤੇ ਪੰਜਾਬ ਨੂੰ ਨਾ ਆਪਾਂ ਫਿਰ ਉਹੀ ਜਿਵੇਂ ਪਹਿਲੇ ਰੰਗਲਾ ਪੰਜਾਬ ਸੀ, ਉਹੀ ਰੰਗਲਾ ਪੰਜਾਬ ਬਣ ਜਾਵੇ।
ਜੀ।
ਸਰ, ਤੁਸੀਂ ਇਸ NOC ਵਾਲੇ ਫੈਸਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ? ਲੋਕ ਪਰੇਸ਼ਾਨ ਲੱਗਦਾ ਕਿ ਹੁੰਦੇ ਸੀਗੇ NOCਆਂ ਜਦੋਂ ਉਹਨਾਂ ਨੂੰ ਨਹੀਂ ਮਿਲਦੀਆਂ ਸੀ?
ਲੋਕ ਪਰੇਸ਼ਾਨ ਨਹੀਂ, ਲੋਕ ਬਹੁਤ ਜ਼ਿਆਦਾ ਪਰੇਸ਼ਾਨ ਸੀ।
ਜੀ।
ਠੀਕ ਹੈ, ਇਹ ਕਾਰੋਬਾਰ ਘੱਟੋ ਘੱਟ 3-4 ਸਾਲ ਤੋਂ ਡੈੱਡ ਪਿਆ ਸੀਗਾ। ਜਿਹੜੇ ਪ੍ਰਾਪਰਟੀ ਡੀਲਰ ਦੇ ਪ੍ਰਾਪਰਟੀ ਦਾ ਕੰਮ ਕਰਦੇ ਸੀ, ਉਹ ਵਿਚਾਰੇ ਬਹੁਤ ਪਰੇਸ਼ਾਨ ਸੀਗੇ। ਉਹਨਾਂ ਦੇ ਇਨਕਮ ਸੋਰਸ ਇਹੀ ਸੀਗੇ, ਹੈ ਨਾ, ਸਾਰਿਆਂ ਦੀ ਇਨਕਮ ਬੰਦ ਸੀਗੀ।
ਬਿਲਕੁਲ।
ਹੁਣ ਕੀ ਹੈ, ਇੱਕ ਤਾਂ ਪ੍ਰਾਪਰਟੀ ਦਾ ਕੰਮ ਚੱਲੂਗਾ, ਹੈ ਨਾ, ਇਹ ਪ੍ਰਾਪਰਟੀ ਦਾ ਕੰਮ ਚੱਲਣਾ ਸਰਕਾਰ ਨੂੰ ਵੀ ਫਾਇਦਾ ਹੋਊਗਾ।
ਹਾਂ
ਇਹਦੇ ਨਾਲ ਰੈਵਨਿਊ ਤੁਸੀਂ ਦੇਖੋ 3-4 ਗੁਣਾ ਰੈਵਨਿਊ ਵਧੂਗਾ, ਸਰਕਾਰ ਨੂੰ ਬਹੁਤ ਵੱਡੀ ਇਹਦੇ ਨਾਲ ਸਪੋਰਟ ਹੋਊਗੀ,
ਜੀ। ਹਾਂ, ਲੱਗਦਾ ਪਿਛਲੇ 2.5-3 ਸਾਲਾਂ ਤੋਂ ਜਿਹੜਾ ਪ੍ਰਾਪਰਟੀ ਦਾ ਕੰਮ ਬਿਲਕੁਲ ਹੀ ਠੱਪ ਪਿਆ ਸੀ, ਉਸ ਨੂੰ ਹੁਣ ਹੁਲਾਰਾ ਮਿਲੇਗਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਿਲੂਗਾ।
ਹਾਂ
ਔਰ ਲੋਕ ਵੀ ਬੜੇ ਖੁਸ਼ ਨੇ ਇਹ ਫੈਸਲੇ 'ਤੇ, ਤੇ ਪ੍ਰਾਪਰਟੀ ਦਾ ਜਿਹੜਾ ਕਾਰੋਬਾਰ ਕਰਦੇ ਨੇ ਉਹ ਵੀ ਖੁਸ਼ ਨੇ, ਤੇ ਜਿਹੜੀ ਪਬਲਿਕ ਹੈ ਉਹ ਵੀ ਬਹੁਤ ਖੁਸ਼ ਹੈ।
ਹੂੰ ਹਾਂ ਹਾਂ ਹਾਂ, ਸਰਕਾਰ ਦਾ ਲੱਗਦਾ ਖਜ਼ਾਨਾ ਭਰੂਗਾ ਹੁਣ ਇਹਦੇ ਨਾਲ?
ਤੇ ਤੀਜੀ ਇਹਦੇ ਨਾਲ ਭਰੂਗਾ ਜੀ, ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ ਇਹਦੇ ਨਾਲ ਰੈਵਨਿਊ ਦੇ ਵਿੱਚ ਬਹੁਤ ਫਰਕ ਪਊਗਾ ਸਰਕਾਰ ਦੇ, ਸਰਕਾਰ ਨੂੰ ਬਹੁਤ ਵੱਡੀ ਸਪੋਰਟ ਮਿਲਣ ਜਾ ਰਹੀ ਹੈ ਇਹਦੇ 'ਚ।
ਹਾਂ ਹਾਂ ਹਾਂ, ਜਿਹੜਾ ਕਲੋਨਾਈਜ਼ਰ ਹੁੰਦੇ ਸੀਗੇ, ਗਲਤ ਕਲੋਨੀਆਂ ਕੱਟ ਦੇਣੀਆਂ ਉਹਨਾਂ ਨੇ, ਇਲੀਗਲ ਕਲੋਨੀਆਂ ਕੱਟ ਦੇਣੀਆਂ, ਜਿਸ ਦੇ ਵਿੱਚ ਬਾਅਦ ਚ ਮੀਟਰ ਨਹੀਂ ਲੱਗਣਾ, ਪਾਣੀ ਨਹੀਂ ਮਿਲਣਾ, ਫਿਰ ਲੋਕ ਪਰੇਸ਼ਾਨ ਹੁੰਦੇ ਕਿਉਂਕਿ ਪੈਸਾ ਲੋਕਾਂ ਦਾ ਲੱਗਦਾ ਹੁੰਦਾ ਸੀ।
ਹਾਂਜੀ,
ਲੱਗਦਾ ਕਿ ਉਹਨਾਂ ਦਾ ਜਿਹੜਾ ਸਜ਼ਾ ਦਾ ਪ੍ਰਾਵਧਾਨ ਨਹੀਂ ਆਉਂਦਾ, ਉੱਤੇ ਵੀ ਫਿਰ ਜਿਹੜੇ ਗੈਰ ਕਾਨੂੰਨੀ ਕਲੋਨੀਆਂ ਕੱਟਣ ਵਾਲੇ ਕਲੋਨਾਈਜ਼ਰ ਨੇ ਉਹਨਾਂ ਤੇ ਵੀ ਨੱਥ ਪਏਗੀ।
ਕਈ ਵਾਰ ਅਸੀਂ ਪਰੇਸ਼ਾਨ ਸੀ ਕਿ ਸਰਕਾਰ ਇਹ ਗਲਤ ਕਰ ਰਹੀ ਹੈ ਵੀ NOC ਦੀ ਸ਼ਰਤ ਨੂੰ ਖੋਲ੍ਹ ਕਿਉਂ ਨਹੀਂ ਰਹੀ, ਪਰ ਸਰਕਾਰ ਆਪਣੀ ਜਗ੍ਹਾ ਸਹੀ ਸੀ, ਕਿਉਂਕਿ ਕਲੋਨਾਈਜ਼ਰਾਂ ਨੇ ਨਜਾਇਜ਼ ਕਲੋਨੀਆਂ ਬਹੁਤ ਕੱਟੀਆਂ, ਲੋਕਾਂ ਨੂੰ ਕੋਈ ਬਿਜਲੀ ਦੀ ਸਹੂਲਤ ਨਹੀਂ ਦਿੱਤੀ, ਕਿਤੇ ਪਾਰਕ ਨਹੀਂ ਦਿੱਤੇ, ਕਿਤੇ ਹੌਸਪੀਟਲ ਦੀ ਜਗ੍ਹਾ ਨਹੀਂ ਦਿੱਤੀ, ਮੰਦਰ ਲਈ ਜਗ੍ਹਾ ਨਹੀਂ ਦਿੱਤੀ, ਗੁਰਦੁਆਰਾ ਸਾਹਿਬ ਲਈ ਜਗ੍ਹਾ ਨਹੀਂ।
ਹਾਂ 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 ਹੂੰ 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 ਹੂੰ
ਸਰਕਾਰ ਕੀ ਕਹਿੰਦੀ ਸੀ, ਪ੍ਰੋਪਰ ਤੁਸੀਂ ਮੰਦਰ ਲਈ ਜਗ੍ਹਾ ਛੱਡੋ, ਗੁਰਦੁਆਰਾ ਸਾਹਿਬ ਲਈ ਜਗ੍ਹਾ ਛੱਡੋ, ਠੀਕ ਹੈ ਨਾ, ਪਾਰਕ ਛੱਡੋ।
ਹੂੰ
ਤੇ ਉਹ ਕੀ ਕਰਦੇ ਸੀ, ਤੇ ਕਲੋਨੀਆਂ ਕੱਟੀ ਜਾਂਦੇ ਸੀ, ਪਾਰਕ 100 ਗਜ ਦਾ, ਜਿੱਥੇ 500 ਗਜ ਦੇ 1000 ਗਜ ਦੇ ਪਾਰਕ ਦੀ ਲੋੜ ਸੀ, ਉੱਥੇ 100 ਗਜ ਦਾ ਕਰਦੇ।
ਹੂੰ ਹੂੰ
ਸਰਕਾਰ ਆਪਣੀ ਜਗ੍ਹਾ ਬਹੁਤ ਸਹੀ ਸੀ। ਇਹ ਇੱਕ ਪ੍ਰਾਪਰਟੀ ਦੇ ਕਾਰੋਬਾਰੀਆਂ ਵੱਲੋਂ ਵੀ ਇੱਕ ਲੋਕਾਂ ਨਾਲ ਧੋਖਾ ਕੀਤਾ ਜਾ ਰਿਹਾ ਸੀ।
ਹੂੰ
ਹੁਣ ਇਹਦੇ ਨਾਲ ਕੀ ਹੈ, ਜਿਹੜਾ ਸਰਕਾਰ ਨੇ ਹੁਣ ਤੱਕ ਸਕੰਜਾ ਕੱਸ ਕੇ ਰੱਖਿਆ, ਇਹਦੇ ਨਾਲ ਪ੍ਰਾਪਰਟੀ ਦਾ ਜਿਹੜਾ ਕਾਰੋਬਾਰ ਕਰਨ ਵਾਲੇ ਬੰਦੇ ਨੇ ਉਹ ਨੱਥ ਪਊਗੀ ਉਹਦੇ 'ਤੇ, ਉਹ ਪ੍ਰੋਪਰ ਕੰਮ ਕਰਨਗੇ।
ਕਲੋਨਾਈਜ਼ਰ ਤੇ ਵੀ ਨੱਥ ਪਊਗੀ। ਹਾਂ ਹਾਂ, ਬਾਕੀ ਹੋਰ ਸਰਕਾਰ ਦੇ ਜਿਹੜੇ ਕੰਮ ਹੋਏ ਨੇ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿ ਸ਼ਲਾਘਾਯੋਗ ਹੈਗੇ ਨੇ ਸਰਕਾਰ ਦੇ ਕੰਮ?
ਬਿਲਕੁਲ, ਆਹ 300 ਯੂਨਿਟ ਬਿਜਲੀ ਵਾਲਾ ਬਹੁਤ ਵਧੀਆ ਕੰਮ ਹੈ, ਆਮ ਆਦਮੀ ਕਲੀਨਿਕ ਵਾਲਾ ਬਹੁਤ ਵਧੀਆ ਕੰਮ ਹੈ, ਜਿਹੜੇ ਸਕੂਲ ਆਫ ਐਮੀਨੈਂਸ ਹੈਗੇ ਨੇ ਉਹ ਬਹੁਤ ਵਧੀਆ ਸਰਕਾਰ ਦਾ ਕੰਮ ਹੈ।
ਹਾਂ ਹਾਂ ਹੂੰ ਹਾਂ ਹਾਂ, ਨਾ ਸਹੀ ਕਰ ਰਹੀ ਹੈ ਸਰਕਾਰ ਕੰਮ ਹਜੇ ਤੱਕ?
ਤੇ ਬਹੁਤ ਵਧੀਆ ਚੱਲ ਰਿਹਾ। ਜਿਵੇਂ ਇਰੀਗੇਸ਼ਨ 'ਚ, ਇਰੀਗੇਸ਼ਨ ਡਿਪਾਰਟਮੈਂਟ 'ਚ ਕਾਫੀ ਜਿਵੇਂ ਅੱਗੇ ਸੀਗਾ ਉਹ ਕਾਫੀ ਪ੍ਰੋਬਲਮ, ਈਵਨ ਕਿ ਜਿਹੜੇ ਪਟਿਆਲੇ ਤੋਂ ਨੇ ਆਪਣੇ ਮੰਤਰੀ ਸਾਹਿਬ, ਉਹਨਾਂ ਨੇ ਮੌਕੇ 'ਤੇ ਵੀ ਜਾ ਕੇ, ਬਲਬੀਰ ਸਿੰਘ ਸਿੱਧੂ ਸਾਹਿਬ ਨੇ ਮੌਕੇ 'ਤੇ ਵੀ ਜਾ ਕੇ ਉੱਥੇ ਆਪ ਜਾਇਜ਼ਾ ਲੈ ਕੇ ਆਪ ਕੋਲ ਖੜ੍ਹ ਕੇ ਕੰਮ ਕਰਾਇਆ ਇਰੀਗੇਸ਼ਨ ਡਿਪਾਰਟਮੈਂਟ 'ਚ।
ਹਾਂ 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 ਜੀ ਹਾਂ ਹੂੰ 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 ਜੀ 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 ਹਾਂ
ਜਿਹੜੀ ਉਹ ਘੱਗਰ ਸਾਈਡ ਪ੍ਰੋਬਲਮ ਆਉਂਦੀ ਸੀ, ਉਹ ਕਾਫੀ ਹੱਦ ਤੱਕ ਉਹਨਾਂ ਨੇ ਆਪ ਮਤਲਬ ਸਿਰਦਰਦੀ ਲੈ ਕੇ, ਮੰਤਰੀ ਨੇ ਆਪ ਸਿਰਦਰਦੀ ਲੈ ਕੇ ਕੰਮ ਕੀਤਾ।
ਹਾਂ ਜੀ ਹਾਂ
ਬਹੁਤ ਵਧੀਆ ਚੱਲ ਰਿਹਾ।
ਪਿਛਲੀਆਂ ਸਰਕਾਰਾਂ ਨਾਲੋਂ ਬਹੁਤ ਅੱਛਾ ਚੱਲ ਰਿਹਾ, ਬਟ ਅੱਛਾ ਚੱਲਣ ਕਰਕੇ ਜਿਹੜੀਆਂ ਦੂਜੀਆਂ ਐਂਟੀ ਪਾਰਟੀਆਂ, ਉਹਨਾਂ ਨੂੰ ਥੋੜ੍ਹੀ ਜਿਹੀ ਤਕਲੀਫ ਮਹਿਸੂਸ ਹੁੰਦੀ ਹੈ। ਉਹ ਸਰਕਾਰ ਦੀ ਬਦਨਾਮੀ ਵਾਲੇ ਪਾਸੇ ਨੂੰ ਕਈ ਵਾਰ ਗੱਲਾਂ ਕਰਦੇ, ਪਰ ਨਹੀਂ, ਲੋਕ ਸਾਰਾ ਕੁਝ ਸਮਝਦੇ ਨੇ, ਲੋਕ ਸਰਕਾਰ ਦੇ ਨਾਲ ਨੇ।
ਸਰ, ਲੱਗਦਾ ਇਹਦੇ ਨਾਲ ਭ੍ਰਿਸ਼ਟਾਚਾਰ ਨੂੰ ਕਿੰਨੀ ਕੁ ਨੱਥ ਪਏਗੀ? ਕਿਉਂਕਿ ਆਮ ਤੌਰ ਤੇ ਕਿਹਾ ਜਾਂਦਾ ਜਿਹੜੀਆਂ ਤਹਿਸੀਲਾਂ ਨੇ ਉਹ ਭ੍ਰਿਸ਼ਟਾਚਾਰ ਦਾ ਘਰ ਬਣੀਆਂ ਹੋਈਆਂ ਨੇ, ਲੱਗਦਾ ਕਿ ਉਸ ਦੇ ਨਾਲ ਅਸਰ ਪਏਗਾ ਹੁਣ?
ਬਿਲਕੁਲ ਅਸਰ ਪਏਗਾ ਜੀ ਉਹਨਾਂ ਦੇ ਉੱਤੇ, 100% ਉਹਨਾਂ ਦੇ ਉੱਤੇ ਅਸਰ ਪਏਗਾ, ਕਿਉਂਕਿ ਉਹ ਹੁਣ ਨਾਜਾਇਜ਼ ਪੈਸਾ ਅਨਨੈਸੈਸਰੀ ਨਹੀਂ ਮੰਗ ਸਕਦੇ ਕਿ NOC ਦੇ ਨਾਮ ਤੇ ਮੰਗ ਲਿਆ ਜੀ, ਹੁਣ ਆਹ ਆਬਜੈਕਸ਼ਨ ਆ ਗਈ ਜੀ, ਆਹ ਕਰ ਦਿਓ ਜੀ। ਹੁਣ NOC ਦੇ ਉੱਤੇ ਹੀ ਗੇੜੇ ਮਾਰਦੇ ਰਹੋ ਤੁਸੀਂ, 6 ਮਹੀਨੇ ਗੇੜੇ ਮਾਰਦੇ ਰਹੋ, NOC ਫੇਰ ਨਹੀਂ ਸੀ ਮਿਲਦੀ, ਹੈ ਨਾ? ਫਿਰ ਅਲਟੀਮੇਟਲੀ ਬੰਦਾ ਕਹਿੰਦਾ ਸੀ ਕਿ ਹੁਣ ਅਗਲੇ ਨੂੰ ਪਹਿਲੇ ਹੀ ਪਤਾ ਲੱਗ ਜਾਂਦਾ ਸੀ ਕਿ ਇਹਨੂੰ ਪਹਿਲੇ ਹੀ ਪੈਸੇ ਦੇ ਦਿਓ, ਹੈ ਨਾ? ਰੇਟ ਉਹਨਾਂ ਦੇ ਸੈੱਟ ਹੋਏ ਹੋਏ ਸੀ ਤੇ ਉਹ ਉਹਨਾਂ ਦੇ ਉੱਤੇ ਤਾਂ ਹੁਣ ਬਿਲਕੁਲ ਹੀ ਨੱਥ ਖਤਮ ਹੋ ਉਹਨਾਂ ਦੀ ਜੇਬ 'ਚ ਹੁਣ ਪੈਸੇ ਨਹੀਂ ਪਿਆ ਕਰਨਗੇ, ਤਾਂ ਸਿੱਧੀ ਜਿਹੀ ਗੱਲ ਹੋ ਗਈ।
ਉਹਨਾਂ ਦੀ ਜੇਬ 'ਚ ਹੁਣ ਪੈਸੇ ਨਹੀਂ ਪਿਆ ਅੰਕਲ, ਲੱਗਦਾ ਕਿ ਜਿਹੜੇ ਹੁਣ ਨਜਾਇਜ਼ ਕਲੋਨੀਆਂ ਕਲੋਨਾਈਜ਼ਰ ਬਣਾਉਂਦੇ ਸੀਗੇ, ਸਭ ਤੋਂ ਵੱਡੀ ਸੱਟ ਉਹਨਾਂ ਨੂੰ ਵੀ ਪਈ ਹੈ?
ਬਿਲਕੁਲ ਜੀ, ਪਏਗੀ ਬਿਲਕੁਲ। ਉਹ ਜਿਹੜੇ ਹੁਣ ਆਪਣੇ ਹੁਣ ਸਿੰਘ ਸਾਹਿਬ ਨੇ ਪਹਿਲੇ ਵੀ ਕਿਹਾ ਵੀ ਪਲਾਟ ਕੱਟਦੇ ਨੇ, ਜਿਹੜਾ ਕਿਹਾ ਵੀ ਧਰਮ ਵਾਸਤੇ, ਗੁਰਦੁਆਰਾ ਸਾਹਿਬ ਵਾਸਤੇ, ਮੰਦਿਰ ਵਾਸਤੇ, ਚਰਚ ਵਾਸਤੇ, ਜੋ ਵੀ ਕਿਸੇ ਧਰਮ ਵਿੱਚ ਜੋ ਹੁੰਦਾ ਉਹ ਇੱਕ ਜਗ੍ਹਾ, ਇੱਕ ਦੋ ਜਗ੍ਹਾ ਲਾਜ਼ਮੀ ਹੋਣੀਆਂ ਚਾਹੀਦੀਆਂ ਨੇ ਜੀ। ਤੇ ਨਾਲ ਦੇ ਨਾਲ ਜਿਹੜੀਆਂ ਪਾਰਕਾਂ ਵਾਲੀ ਗੱਲ ਹੈ, ਕਿਉਂਕਿ ਅੱਜ ਹੁਣ ਜ਼ਮਾਨਾ ਆ ਗਿਆ ਖੁੱਲ੍ਹਾ ਜੀ, ਪਾਰਕਾਂ ਵੀ ਜਿਹੜੀਆਂ ਵੱਡੀਆਂ ਵੱਡੀਆਂ ਸੋਹਣੀਆਂ ਪਾਰਕਾਂ ਹੋਣੀਆਂ ਚਾਹੀਦੀਆਂ ਨੇ ਉਹਨਾਂ ਨੂੰ ਚਾਹੀਦਾ, ਕਿਉਂਕਿ ਮੇਰੀ ਗੱਲ ਸੁਣੋ, ਜਿਹੜਾ ਵਜਨ ਹੈ ਉਹ ਤਾਂ ਪ੍ਰਾਪਰਟੀ ਦਾ ਹੀ ਪੈਣਾ ਹੈ, ਜੋ ਰੇਟ ਹੈ ਪ੍ਰਾਪਰਟੀ ਦਾ ਹੀ ਪੈਣਾ ਹੈਗਾ। ਇਹ ਤਾਂ ਨਹੀਂ ਜਦੋਂ ਅਗਰ ਉਹ ਜਗ੍ਹਾ ਖਾਲੀ ਛੱਡਣਗੇ, ਪਾਰਕ ਵੱਡੀ ਬਣਾਉਣਗੇ, ਹੈ ਜੀ, ਉਹ ਪਲਾਟ ਜਿਹੜੇ ਕੱਟੇ ਨੇ, ਇੱਕ ਤਾਂ ਖੂਬਸੂਰਤੀ ਹੋਏਗੀ। ਤੇ ਲੋਕੀ ਤੁਹਾਨੂੰ ਪਤਾ ਅੱਜ ਕੱਲ੍ਹ ਸਮਾਂ ਕੀ ਆ ਗਿਆ ਜੀ, ਅੱਜ ਕੱਲ੍ਹ ਤਾਂ ਲੋਕੀ ਕਹਿੰਦੇ ਨੇ ਖੁੱਲ੍ਹਾ ਇਲਾਕਾ ਹੋਵੇ, ਸਾਫ਼ ਸੁਥਰਾ ਹੋਵੇ, ਦਰਖਤ ਲੱਗੇ ਹੋਣ, ਠੰਡੀ ਹਵਾ ਹੋਵੇ, ਪਾਰਕਾਂ ਵੱਡੀਆਂ ਹੋਣ, ਤੇ ਉੱਥੇ ਚਾਰ ਪੈਸੇ ਬੰਦਾ ਫਾਲਤੂ ਵੀ ਖਰਚ ਕਰ ਦਿੰਦਾ ਜੀ। ਤੇ ਸਰਕਾਰ ਜਿਹੜੀ ਹੈਗੀ ਹੈ, ਸਰਕਾਰ ਹੈ ਜਿਹੜੀ ਹੈ, ਸਰਕਾਰ 2.5-3 ਸਾਲ ਹੋ ਗਏ ਨੇ, 2.75 ਸਾਲ, ਬਹੁਤ ਅੱਛਾ ਕੰਮ ਕਰ ਰਹੀ ਹੈ, ਪਰ ਹਲੇ ਥੋੜ੍ਹੀ ਬਹੁਤੀ ਲੋਕਾਂ ਦੇ ਵਿੱਚ ਹਲੇ ਬੇਈਮਾਨੀ ਹੈਗੀ ਹੈ ਜੀ, ਕਰਪਸ਼ਨ ਚੱਲ ਰਹੀ ਹੈ। ਪਰ ਇੱਕ ਸਰਕਾਰ ਨੂੰ ਅਸੀਂ ਇਹ ਵੀ ਬੇਨਤੀ ਕਰਨੇ ਕਿ ਜੋ ਹੈ ਨਾ ਤੇ ਥੋੜ੍ਹੀ ਜਿਹੀ ਇੱਕ ਵਾਰੀ ਹੋਰ ਨੱਥ ਪਾ ਦੇਣ, ਥੋੜ੍ਹਾ ਜਿਹਾ ਹੋਰ ਸ਼ਿਕੰਜਾ ਕੱਸ ਦੇਣ, ਕਿਉਂਕਿ ਜਿਹੜਾ ਸ਼ਿਕੰਜਾ ਕੱਸਿਆ ਗਿਆ ਨਾ, ਤੇ ਪਹਿਲੇ ਤਾਂ ਆਪਾਂ ਦਿੱਲੀ ਵਿੱਚ ਹੈਗੇ ਸੀ, ਹੁਣ ਪੰਜਾਬ ਵਿੱਚ, ਫਿਰ ਸ਼ਾਇਦ ਮਹਾਰਾਜ ਕਰੇਗਾ ਇਹਨਾਂ ਦੀ ਸਰਕਾਰ ਦੂਜੀਆਂ ਸਟੇਟਾਂ 'ਚ ਹੀ ਆ ਜਾਏਗੀ। ਜਿਵੇਂ ਹੁਣ ਹਰਿਆਣੇ ਦਾ ਟਾਈਮ ਆ ਰਿਹਾ ਜੀ, ਹਰਿਆਣਾ ਵੀ ਤੁਹਾਨੂੰ ਪਤਾ ਪੰਜਾਬ ਦਾ ਅੰਗ ਹੈ, ਉੱਥੋਂ ਵੀ ਵੇਖ ਲਓ ਇਹਨਾਂ ਦੀ ਸਰਕਾਰ ਬਣਨ ਦੇ ਆਸਾਰ ਬਣ ਜਾਣਗੇ।
ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਆਮ ਲੋਕਾਂ ਦਾ ਕਹਿਣਾ ਕਿ ਇਹ ਫੈਸਲਾ ਬਹੁਤ ਵਧੀਆ ਹੈ, ਇਸ ਦੇ ਨਾਲ ਭ੍ਰਿਸ਼ਟਾਚਾਰ ਤੇ ਬੜੀ ਨੱਥ ਪਏਗੀ। ਤਾਂ ਵਧੇਰੇ ਅਪਡੇਟਸ ਨਾਲ ਜੁੜੋ। ਕੈਮਰਾਮੈਨ ਸੰਦੀਪ ਸਿੰਘ ਨਾਲ ਸਨਮਜੀਤ ਸਿੰਘ ਭੱਲਾ, rozana spokesman, Ludhiana.